ਮਾਛੀਵੜਾ ਦੇ ਪਿੰਡ ਫਸੇ ਵਿਖੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਤੁਸੀ ਬੰਦਾ ਦौरा ਕੀਤਾ ਤੇ ਰਹਿਤ ਕਾਰਜਾ ਦੇ ਵਿੱਚ ਲੱਗੇ ਲੋਕਾਂ ਨਾਲ ਗੱਲਬਾਤ ਕਰਦੀਆਂ ਉਹਨਾਂ ਨੇ ਕਿਹਾ ਕਿ ਪੰਜਾਬ ਤੇ ਪਈ ਇਸ ਕੁਦਰਤੀ ਆਫਤ ਦੇ ਨਾਲ ਨਜਿੱਠਣ ਦੇ ਲਈ ਪੂਰਾ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਉਹਨਾਂ ਨੇ ਆਪਣੇ ਕੋਲੋਂ 2 ਲੱਖ ਰੁਪਏ ਦੀ ਰਾਹਤ ਕਮਾ ਦੇ ਲਈ ਰਾਸ਼ੀ ਦਿੱਤੀ ਹੈ ਤੇ ਹੋਰ ਵੀ ਸਹਾਇਤਾ ਦੇ ਲਈ ਲੋਕਾਂ ਨੂੰ ਪਰੋਸਾ ਦਿੱਤਾ। ਉਹਨਾਂ ਨੇ ਹਲਕੇ ਦੇ ਸਾਰੇ ਅਕਾਲੀ ਆਗੂਨ ਨੂੰ ਹਦਾਇਤ ਕੀਤੀ ਹੈ ਕਿ ਬੰਦੇ ਮੈਨ ਪਾਵਰ ਦੀ ਬਹੁਤ ਜ਼ਰੂਰਤ ਹੈ। ਇਸ ਲਈ ਸਾਰੇ ਅਕਾਲੀ ਆਗੂ ਅੱਗੇ ਹੋ ਕੇ ਲੋਕਾਂ ਦਾ ਸਹਿਯੋਗ ਦੇਣ। ਉਹਨਾਂ ਨੇ ਹਲਕਾ ਸਮਰਾਲਾ ਦੇ ਇੰਚਾਰਜ ਬਰਮਜੀਤ ਸਿੰਘ ਤੇ ਲੋਨ ਨੂੰ ਵੀ ਕਿਹਾ ਕਿ ਜੋ ਚੀਜ਼ ਦੀ ਵੀ ਜ਼ਰੂਰਤ ਹੁੰਦੀ ਹੈ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਜਾਵੇ। ਉਹ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆੜ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹੁੰਨਾ ਸਾਰੀ ਸੰਗਤ ਨੂੰ। ਦੇਖੋ ਸੰਗਤ ਕਿਉਂ ਵੀ ਘੰਟੇ ਲੱਗਦੀ ਹੈ ਜੀ ਪੂਰੀ ਇੱਥੇ ਸਾਰੇ ਇਲਾਕੇ ਵਿੱਚ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ ਇੱਥੋਂ ਦੇ ਸਰਪੰਚ ਜਿਹੜੀ ਕੋਆਰਡੀਨੇਟ ਕਰ ਰਹੇ ਆ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਆ ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ ਤੇ ਜੇ ਮੈਂ ਸੁਖਰਾਲਿਆਂ ਨੂੰ ਕਹਿੰਦਾ ਕਿ ਤੁਸੀਂ ਆਪਣੇ ਚਾਤ ਤੋਂ ਮੁੰਡੇ ਚ ਕਿਉਂ ਕਿ ਇੱਥੇ ਤੂੰ 24 ਘੰਟੇ ਕੰਮ ਕਰਨਾ ਚਾਹੁੰਦਾ ਹੈ ਆ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ ਦੇਖੋ ਸਾਰਾ ਭਰ ਲਿਆ ਆਹਣੇ ਤੋਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਵਰਗੀ ਕਿਸੇ ਦੀ ਕਮੀ ਨਹੀਂ ਸਰ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਪਾ ਉੱਥੇ ਉੱਥੇ ਕੀ ਹਾਲਾਤ ਨੇ ਬਹੁਤ bure ਹਾਲਤ ਨੇ ਮੀਨ ਰੁਖਮੀ ਦੇ ਅ ਖਾਸ ਕਰਕੇ ਉਧਰ ਜਿਹੜਾ ਸਤਪ ਆਪਣਾ ਜਾਇ ਹੈਗਾ ਆਪਣਾ ਸੁਲਤਾਨਪੁਰ ਲੋਧੀ ਇਰੀਆ ਉੱਥੇ ਵੀ ਹਾਂ ਬਹੁਤ ਰਹਾ ਹੈ ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰ ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਇੱਕ ਮਿੰਟ ਸਰਪੰਚ ਸਾਹਿਬ ਮੈਂ ਲੰਦਾ ਜੀ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਨਾ ਜੀ ਤੁਸੀਂ ਸਾਡੇ ਕੋਲ ਇੱਥੇ ਪਹੁੰਚੀ ਖਬਰ ਲਿਆ ਬਾਈ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇਹ ਸਾਡੇ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਦੂਸਰੇ ਪਿੰਡ ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚੀਆਂ ਪਹੁੰਚਦੀਆਂ ਵੈਸੇ ਮੁੱਕੀ ਜਾਂਦੀ ਜਾਂਦੀ ਹੈ ਜੀ ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ ਇਸਲੇ 4-5 ਸਾਲਾਂ ਤੋਂ ਲੋਕੀ ਸਰਕਾਰ ਨੂੰ ਦੁਹਾਰਾ ਲਗਾ ਰਹੇ ਆ ਕਿ ਇਹ ਜਿਹੜਾ ਤਿਆਰ ਕੰਡੀਸ਼ਨ ਬਹੁਤ ਖਰਾਬ ਆ ਕਿ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ ਇਹ ਮਤਲਬ 2-3 ਸਾਲਾਂ ਤੋਂ ਜੀ ਮੇਰੇ ਤਾਂ ਕਰ ਰਹੇ ਆ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੇ ਕੋਈ ਕੰਮ ਕਰਨ ਆਇਆ ਵੀ ਆ ਜੀ ਉਹ ਆਪਣੀ ਮਰਜ਼ੀ ਨਾਲ ਆਪਣਾ ਧਾਰਨਾ ਕੰਮ ਕਰਕੇ ਉਹਦਾ ਸਾਨੂੰ ਕੀ ਫਾਇਦਾ ਨਹੀਂ ਜਿਹੜੀ ਉਹ ਮੇਨ ਫੋਕਸ ਸੀ ਕਿਸੇ ਪਿੰਡ ਦੀ ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਤਾਂ ਸਭ ਤੋਂ ਪਹਿਲਾਂ ਉਹ ਗਰੀ ਹੈ ਜੀ ਉਦੋਂ ਬਾਅਦ ਕਿਰਦੇ-ਕਿਰਦੇ ਜੀ ਇਹ ਘੇਟਾ ਲੱਗਦੀ ਆ ਇਹਦਾ ਲਾਕੇ ਨਹੀਂ ਸੰਕਦਾ ਮੈਂ ਥੋੜੇ ਚੈਨਲਾਂ ਦੇ ਰਾਈ ਬਹੁਤ-ਬਹੁਤ ਧੰਨਵਾ ਆਗੇ ਸਾਨੂੰ ਉਤਾਰਿਆ ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਪ੍ਰਬੰਧਕ ਕਮੇਟੀ ਤੋਂ ਵੱਲੋਂ ਇਹ ਜਾਸ਼ੀਦ ਕੀਤੀ ਗਈ ਸੀ ਉਹਨਾਂ ਨੇ ਸਾਨੂੰ ਬਾਅਦ ਆ ਕੇ ਸਾਰ ਲੈਣ ਦਾ ਕੋਈ ਫੈਸਲਾ ਨਹੀਂ ਕੀਤਾ ਹੈਗਾ ਕਿ ਉਹ ਸਾਡੀ ਕੋਈ ਮਦਦ ਕਰ ਸਕਦੇ ਹਾਂ ਕਿ ਤੁਹਾਨੂੰ ਜਿਹੜੀ ਚੰਗੀ ਜਿਹੀ ਬਣਾਉਣੀ ਹੈ ਜਿਹੜੀ ਆਪਾਂ ਨੂੰ ਚੂਰ ਬੰਦੇ ਪਿੱਛੇ ਜਾ ਕੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਹੈ ਤੇ ਸਾਡੇ ਕੋਈ ਬੰਦਿਆਂ ਦੀ ਘਾਟ ਨਹੀਂ ਜੀ ਸਾਰੇ ਆਲੇ ਦਾਲੇ ਦੇ ਪਿੰਡਾਂ ਨੂੰ ਦੀ ਸਾਰਿਆਂ ਨੂੰ ਇਹ ਬੀਤੀ ਆ ਵੀ ਕੋਈ ਸਾਡੇ ਕੋਲ ਪਹੁੰਚ ਰੋ ਥੈਲੇ ਲੈ ਕੇ ਮਿੱਟੀ ਦਾ ਕਰਦੇ ਬਹੁਤ ਬਹੁਤ ਵੀ ਧੰਨਵਾਦ ਕਰਦੇ ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕੀਤੀ ਹੈ ਜਿਵੇਂ ਅਸੀਂ ਟਰੈਕਟਰਾਂ ਤੇ ਤੇਲ ਪਾਉਣਾ ਜੀਤ ਵੀ ਅੱਜ ਤੇਲ ਪਾਉਣਾ ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੰਗੋੜੀ ਪੈਂਦੀ ਆ ਆਰਮੀ ਵਾਲੇ ਸਾਡੇ ਕੋਲ ਰਹਿੰਦੇ ਉਹਨਾਂ ਨੂੰ ਵੀ ਮਦਦ ਹੁੰਦੀ ਹੈ ਵੀ ਆਜੀ ਦੀ ਇਸ ਮੌਕੇ ਦੇ ਲੋਕਾਂ ਲਈ ਲੇਕਿਨ ਇੱਕ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ ਸਿਰਫ ਇੱਕ ਇੱਕ ਛੱਤ ਦੇ ਕਾਰੀਗਰ ਦਿੱਤੇ ਆ ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ 2 ਜਾਂ 3 ਘੰਟੇ ਬਲਤੇ ਬੰਤੇ ਸਾਥੀ ਜੀ ਬੜੇ ਮਾੜੇ ਹਾਲਾਤ ਨੇ ਜਿਹੜਾ ਅਸੀਂ ਇਸ ਟਾਈਮ ਸੰਪੋਰਟਪੁਰ ਦੇ ਫਸੀਆਂ ਬੰਦ ਕੋ ਖੜੇ ਆ ਪਰ ਇੱਥੇ ਪ੍ਰੋਬਲਮ ਇਹ ਆ ਕਿ ਜੇ ਇੱਥੇ ਕੁਝ ਹੋ ਜਾਂਦਾ ਤਾਂ ਸੂਚਾ ਜਿਹੜਾ ਮੱਠਵਾੜਾ ਸਾਈਡ ਦਾ ਇਲਾਕਾ ਵੇਟ ਖੇਤਰਾ ਸਾਰਾ ਇਹਦੇ ਨਾਲ ਨੁਕਸਾਨਿਆ ਜਾ ਸਕਦਾ ਪਿਛਲੇ 3-4 ਦਿਨ ਤੋਂ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ ਸਰਕਾਰਾਂ ਜੋ ਵੀ ਆਪਣਾ ਕਰ ਰਹੀਆਂ ਨੇ ਉਹ ਨਾਕਾਫ ਕਾਫੀ ਹੈ ਇੱਥੇ ਲਈ ਸੰਘਰਸ਼ ਹੀ ਆਪਣੇ ਲੈਵਲ ਦੇ ਉੱਤੇ ਜੇ ਮੈਂ ਕਹਾ ਕਿ ਇਸ ਟਾਈਮ ਰੁਕੀ ਬੈਠੀ ਆ ਮੈਂ ਸਲੂਟ ਕਰਦਾ ਪੰਜਾਬੀਆਂ ਨੂੰ ਕਿਉਂਕਿ ਜੇਹੀ ਮਾੜੀ ਘੜੀ ਦੇ ਵਿੱਚ ਇਕੱਠੇ ਹੋ ਕੇ ਇੱਕ ਪਾਸੇ ਨੂੰ ਹਾਂ ਦਾ ਨਾਰਾ ਮ ਯਕੀਨਨ ਤੌਰ ਤੇ ਪ੍ਰਮਾਤਮਾ ਵੀ ਨਾਲ ਖੜਦਾ ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਦੀਪ ਸਿੰਘ ਜੀ ਬਾਦਲ ਜੀ ਦਾ ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੀਆਂ ਵਾਇਰਲ ਹੋਈਆਂ ਸੀ ਉਸ ਵਾਰ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਦ ਤੇ ਜਾਣਾ ਚਾਹੁੰਦਾ ਅੱਜ ਉਹ ਆਏ ਨੇ ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ ਗਾਹਾਂ ਤੋਂ ਸਾਡੀ ਡਿਊਟੀ ਵੀ ਲਈ ਆ ਵੀ ਪੱਕੇ ਤੌਰ ਤੇ ਤੇ ਕੈਂਪ ਲੈ ਕੇ ਬੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਨਨੋ ਕੀ ਲੋਡ ਪੈਂਦੀ ਆ ਚਾਹੇ ਡੀਜ਼ਲ ਦੀ ਹੋਵੇ ਤਰਪਾਲਾਂ ਦੀ ਹੋਵੇ ਦਵਾਈਆਂ ਦੀ ਹੋਵੇ ਕੋਈ ਉਹਨਾਂ ਨੂੰ ਲੋਡ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕਿਆਂ ਸਰਪੰਚ ਸਾਹਿਬ ਨੂੰ ਨੰਬਰ ਵੀ ਦਿੱਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਦਵਾਂਗੇ ਜੋ ਪਾਰਟੀਕਲ ਹੁਕਮ ਲੱਗਿਆ ਤਾਂ ਇਹਨਾਂ ਨਿਭਾਵਾਂਗੇ ਤੇ ਆਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਜਿਹੜਾ ਪ੍ਰਕੋਪ ਜਿਹੜਾ ਹੁਣ ਚੱਲ ਰਿਹਾ ਸਮੁੱਚੇ ਪੰਜਾਬ ਤੇ ਜਲਦੀ ਪੰਜਾਬੀ ਉਹਨਾਂ ਤੋਂ ਸਰਕਾਰਾਂ ਨੂੰ ਪਾਣੀ ਵੀ ਹੋਰ ਛੱਡਿਆ ਜਾ ਰਿਹਾ ਬਹੁਤ ਇਸੇ ਕਿਸ ਤਰ੍ਹਾਂ ਦੀ ਸਿੱਖਿਆਓ ਦੇਖੋ ਪ੍ਰੋਬਲਮ ਹੈ ਇਸ ਟਾਈਮ ਤੇ ਹਰ ਸਾਰਾ ਕੰਮ ਡੇਂਜਰਸ ਹੈ ਜੀ ਕਿਉਂਕਿ ਉੱ ਸਰਕਾਰਾਂ ਦੀ ਇਹ ਕਮੀਆਂ ਵੀ ਸਮੇਂ ਰਹਿੰਦੇ ਹੋਏ ਪ੍ਰਬੰਧ ਨਹੀਂ ਕੀਤੀ ਗਈ ਕਿਉਂਕਿ ਅਜੇ ਹਾਲ ਤੱਕ ਕਿਸੇ ਟਾਈਮ ਵੀ ਹੋ ਸਕਦਾ ਕਿਉਂਕਿ ਕੁਦਰਤ ਦਾ ਕੁਝ ਨਹੀਂ ਪਤਾ ਹੁੰਦਾ ਕਿੱਧਰ ਨੂੰ ਕੀ ਹੋਣਾ ਪਰ ਆਪਾਂ ਨੂੰ ਤਿਆਰ ਬਤਿਆ ਰਹਿਣਾ ਚਾਹੀਦਾ ਜੀ ਸਰਕਾਰ ਨਾਕਾਮਯਾਬ ਰਹੀ ਹੈ ਪਰ ਮੈਂ ਧੰਨਵਾਦ ਕਰਦਾ ਹਾਂ ਸੂਚੀ ਕਾਲੀ ਦਲ ਦੀ ਟੀਮ ਦਾ ਜਿਹੜੇ ਹਰੇਕ ਜਿਹੜੇ ਪ੍ਰਭਾਵ ਏਰੀਆ ਤੇ ਹਰੇਕ ਤੇ ਚੀਜ਼ ਦੀ ਚਾਹੇ ਉਸ ਮਗਰੀ ਦੀ ਲੋੜ ਹੋਵੇ ਚਾਹੇ ਡੀਜ਼ਲ ਦੀ ਲੋੜ ਹੋਵੇ ਚਾਹੇ ਪੰਪਾਂ ਦੀ ਲੋੜ ਹੋਵੇ ਹਰੇਕ ਚੀਜ਼ ਲਈ ਪੂਰੀ ਟੀਮ ਜਿਹੜੀ ਹੈ ਤਾਂ ਦੇ ਹੀ ਨਾ ਖੜੀ ਆ ਤੁਹਾਡਾ ਧੰਨਵਾਦ ਜੀ ਸਮੁੱਚੇ ਇਲਾਕਾ ਨਿਵਾਸੀਆਂ ਦਾ ਜਿਹੜੇ ਪਿੱਛੇ ਵਿਚਾਰ ਪਾ ਦਿਨਾ ਤੇ ਇੱਥੇ ਪਹਰਾ ਲਈ ਬੈਠਾ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਰੱਖੇ ਪ੍ਰਸ਼ਾਸਨ ਦੇ ਪ੍ਰਬੰਧਾਂ ਦਾ ਦੇਖੋ ਤੁਸੀਂ ਇੱਥੇ ਆਮ ਲੋਕਾਂ ਤੋਂ ਜ਼ਿਆਦਾ ਪੁੱਛ ਸਕਦੇ ਹੋ ਜੇ ਮੈਂ ਕਹੂੰ ਤਾਂ ਅਗਲੇ ਨੇ ਕਹਿਣਾ ਵੀ ਇਹ ਸ਼ਾਇਦ ਪੋਲਿਟਿਕਲ ਸਟੇਟਮੈਂਟ ਹੋ ਜਾਂਦੀ ਹੈ ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਲੋਕ ਇਥੋਂ ਨਾ ਕੁਛ ਨੂੰ ਪਰ ਇਹ ਵੀ ਕਿਹਦੀ ਡਿਊਟੀ ਆ ਕਿਹਨੇ ਗਲਤ ਕੀਤਾ ਇਹ ਸਮਾਂ ਰਹਿੰਦੇ ਬਾਅਦ ਚ ਗੱਲ ਕਰ ਲਾਂਗੇ ਫਿਲਹਾਲ ਤਾਂ ਆਪਾਂ ਨੂੰ ਇਸ ਚੀਜ਼ ਨੂੰ ਰੋਕਣ ਦੀ ਲੋੜ ਹੈ